ਇਹ ਆ ਜੋ ਕਪੜੇ ਦੀ ਦੁਕਾਨ ਹੈਗੀ ਆ ਸਰ ਸਰ ਹਫਤੇ ਦੇ ਵਿੱਚ ਤੀਜੀ ਵਾਰੀ ਮੇਰੀ ਦੁਕਾਨ ਦੇ ਅੰਦਰ ਪਾਣੀ ਆ ਗਿਆ ਪਿਛਲੇ ਸਾਲ ਸਰ ਮੇਰਾ 2.5 ਲੱਖ ਰੁਪਏ ਤੋਂ ਉੱਪਰ ਦਾ ਨੁਕਸਾਨ ਹੋਇਆ ਸੀ ਕਿਸੇ ਨੇ ਕੋਈ ਮੈਗ ਮੈਨੇ ਕਿਸੇ ਨੇ ਕੋਈ ਜ਼ਿੰਮੇਵਾਰ ਨਹੀਂ ਹੋਇਆ ਸਰ ਸਰ ਇਹ ਸੂਏ ਦੇ ਤੁਸੀਂ ਹਾਲਾਤ ਦੇਖ ਲਓ ਇੱਥੋਂ ਸੂਆ ਟੁੱਟਿਆ ਸਰ ਇਹਦਾ ਪਾਣੀ ਪੂਰਾ ਇੱਥੋਂ ਪੈਲੀ ਜੋ ਸਿੱਧਾ ਮੇਰੀ ਦੁਕਾਨ ਦੇ ਅੱਗੇ ਜਾਂਦਾ ਸਰ ਇਹਦਾ ਸਰ ਕੋਈ ਜ਼ਿੰਮੇਵਾਰ ਨਹੀਂ ਹੈ ਕੋਈ ਸਰਕਾਰ ਜਾਂ ਕੋਈ ਦਾ ਠੇਕੇਦਾਰ ਜਾਂ ਕੋਈ ਇਹਦਾ ਮੈਂ ਮਾ ਕੋਈ ਜ਼ਿੰਮੇਵਾਰ ਨਹੀਂ ਸਿਰਫ ਉਹ ਸਰ ਉਹਨੇ ਸੂਆ ਛੱਡ ਗਏ ਉਥੋਂ ਅੱਗੇ ਦੇਖੋ ਸਰ ਫਿਰ ਪਿੱਛੇ ਸੂਆ ਬਣਾ ਦਿੱਤੇ ਸਰ ਕੀ ਸਰ ਇਹ ਵੇਚ ਵਾਲੀ ਕੋਈ ਨਹੀਂ ਜ਼ਿੰਮੇਵਾਰੀ ਨਹੀਂ ਕੋਈਦਾ ਕੋਈ ਮਾਂ ਪਿਓ ਨਹੀਂ ਹੈਗਾ ਸਰ ਸਰਕਾਰ ਦੇ ਬੰਦੇ ਦੋ ਤਿੰਨ ਆਉਂਦੇ ਆ ਕੋਈ ਮੂੰਹ ਲਾ ਕੇ ਚੱਲ ਜਾਂਦੇ ਆ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਸਰ ਰਾਤੀ ਲੋਕੀ ਸੁੱਤੇ ਹੁੰਦੇ ਆ ਪਰ 2 ਵੇ ਉੱਠ ਕੇ ਆਪਣੀ ਦੁਕਾਨਾਂ ਦੇ ਕੋਲ ਸਰ ਪਾਣੀ ਕੱਢਦੇ ਆ ਇਹਦਾ ਕੀ ਜ਼ਿੰਮੇਵਾਰੀ ਆ ਸਰ ਮੈਨੂੰ ਤੁਸੀਂ ਇੱਕ ਵਾਰੇ ਆਪਣੀ ਤੁਸੀਂ ਦੇਖੋ ਸਾਹਿਬ ਤਾਂ ਸੂਏ ਦਾ ਹਾਲ ਦੇਖੋ ਤੁਸੀਂ ਸਰ ਨਹੀਂ ਤੁਸੀਂ ਸੂਏ ਦਾ ਕੰਮ ਲੈਣਾ ਬੰਦ ਕਰ ਦਿਓ ਕਿਉਂ ਸੂਆ ਬਣਾ ਰਹੇ ਹੋ ਲੋਕਾਂ ਦੇ ਘਰਾਂ ਦਾ ਬਿੜਾ ਕਰ ਐ ਸਰ ਮੇਰੇ ਦੁਕਾਨ ਦੇ ਨਾਲ ਮੁੰਡੇ ਦਾ ਘਰ ਦਾ ਵਿਆਹ ਹੈਗਾ ਤੀਜੀ ਵਾਰੀ ਪਾਣੀ ਆ ਗਿਆ ਸਰ ਦੀ ਦੁਕਾਨ ਦੇ ਅੰਦਰ ਇਹਨਾਂ ਨੇ ਜੋ ਕਪੜਾ ਲੀੜਾ ਲਿਆ ਸਾਰਾ ਖਰਾਬ ਹੋ ਗਿਆ ਸਰ ਕੌਣ ਜ਼ਿੰਮੇਵਾਰ ਆ ਸਰ ਸਰਕਾਰ ਦੇ ਲੋਕਾਂ ਨੇ ਬੰਦਿਆਂ ਨੇ ਮਹਿਕਮੇ ਨਹੀਂ ਆਣਾ ਮੂੰਹ ਲਾ ਕੇ ਚੱਲ ਜਾਣਾ ਖਾਣਾ ਪੂਰਤੀ ਹੋਣੀ ਆ ਕੋਈ ਨੇ ਕੋਈ ਨਹੀਂ ਸੁਣਨਾ ਸਰ ਇਸ ਕਰਕੇ ਸਰ ਮੇਰੀ ਡੀਸੀ ਸਾਹਿਬ ਅਗੇ ਇੱਕੋ ਬੇਨਤੀ ਹੈਗੀ ਆ ਇਹਦਾ ਹਾਲਾਤ ਦੇਖੋ ਇੱਕ ਵਾਰੀ ਆ ਕੇ ਸਰ ਜਿਹਦੇ ਤਨ ਲੱਗਦੀਆਂ ਨਾ ਉਹਨੂੰ ਪਤਾ ਹੁੰਦਾ ਸਰ ਲੋਕੀ ਘਰੇ ਸੁੱਤੇ ਪਿਆ ਆਪ ਆਪਣਾ ਹਾਲਾਤ ਦੇਖੋ ਸਰ ਆਪਾਂ ਵੀ ਆਪਣੇ ਘਰੇ ਸਰ ਛੋਟੇ ਬੱਚੇ ਪੁੱਛੇ ਛੱਡ ਗਏ ਆ ਹਾਲਾਤ ਤੁਸੀਂ ਇੱਕ ਵਾਰੀ ਆ ਕੇ ਮੌਕਾ ਦਾ ਚੱਕ ਕਰੋ ਆਂਦੇ ਅਫਸਰ ਆਂਦੇ ਮੂੰਹ ਲਾ ਕੇ ਚੱਲ ਜਾਂਦੇ ਸਰ ਇਹਦੀ ਕੋਈ ਮਾਪਿਓ ਨਹੀਂ ਹੈਗਾ ਸਾਰੀ ਦਾ ਮਹਿਕਮੇ ਨੇ ਐਡਾ ਤਗੜਾ ਪ੍ਰੋਜੈਕਟ ਲਾਇਆ ਕੀ ਗਾਲੀ ਦਾ ਪਾਣੀ ਲੋਕਾਂ ਦੇ ਘਰਾਂ ਨੂੰ ਵੜਨ ਨੂੰ ਲਾਇਆ ਸਾਹਿਬ ਇਹ ਸੂਆ ਜਿਹੜਾ ਕਦੋਂ ਦਾ ਕੰਮ ਦਾ ਸਟਾਰਟ ਹੋਇਆ ਸਰ ਪਿਛਲੇ ਸਾਲ ਵੀ ਇਹੀ ਦਿਨਾਂ ਹੀ ਮੇਰੀ ਦੁਕਾਨ ਦੇ ਅੰਦਰ ਪਾਣੀ ਆਇਆ ਹੀ ਮੇਰੇ ਕੋ ਖਬਰਾਂ ਪਈਆਂ ਇਹ ਤੱਕ ਮੇਰੇ ਕੋ ਕਿ ਕਿ ਫੋਟੋ ਪਈ ਇਹਨਾਂ ਨਾਲ ਗੋਡੇ-ਗੋਡੇ ਮੇਰੀ ਦੁਕਾਨ ਦੇ ਅੰਦਰ ਪਾਣੀ ਸੀਗਾ ਸਾਹਿਬ ਮੇਰੀ ਕੱਪੜੇ ਦੀ ਦੁਕਾਨ ਹੈ ਹਾਲਾਤ ਤੁਸੀਂ ਅੱਬੇ ਦੁਕਾਨਦਾਰੀਆਂ ਦੇ ਦੇਖੇ ਹੋ ਕੀ ਅੱਗੇ ਹਾਲਾਤ ਕੀ ਹੈਗੇ ਦੁਕਾਨਦਾਰੀਆਂ ਦੇ ਇਹ ਹਾਲਾਤ ਉਸ ਤੋਂ ਬਾਅਦ ਇਹ ਚੀਜ਼ਾਂ ਦੀ ਮਾਰ ਸਰ ਮੈਂ ਸਾਲ 'ਚ 3-3 ਲੱਖ ਰੁਪਏ ਦਾ ਨੁਕਸਾਨ ਰੋਜ਼ ਕਿੱਥੋਂ ਸਾਲਾਂ ਦਾ ਸੋ ਮੇਰੀ ਸਰਕਾਰ ਅੱਗੇ ਮਨੁਸ਼ਾਸਨ ਅੱਗੇ ਇੱਕ ਬੇਨਤੀ ਆ ਆਗੇ ਮੌਕਾ ਦੇਖੋ ਲੋਕਾਂ ਦੇ ਘਰਾਂ ਦਾ ਹਾਲਾਤ ਦੇਖੋ ਕੀ ਆ ਮੇਰਾ ਨਾਂਸ ਬੰਦਾ ਹੈ ਜੀ ਕਿੱਥੇ ਇੱਥੇ ਰਾ ਚੌਕ ਦੇ ਆ ਜੀ ਹੈ ਸੀ ਮੇਰਾ ਇੱਕ ਰਾਜੀ ਮੇਰੇ ਮੁੰਡੇ ਦਾ 1 ਮਹੀਨਾ ਰਹਿ ਗਿਆ ਵਿਆਹ ਨੂੰ ਹੈ ਮੈਂ ਮੇਰਾ ਪਾਣੀ ਮੈਂ 3-4 ਵਾਰੀ ਪਾਣੀ ਕੱਢ ਚੁੱਕਾ ਮੈਂ ਬਿਆਦੋਂ ਕੰਮ ਕਰਾਂ ਜੇ ਮੈਂ ਪਾਣੀ ਕੱਢਾ ਮੇਰਾ ਪੂਰਾ ਸਮਾਨ ਮ ਕੁਛ ਕੱਪੜੇ ਬਿਆਦੇ ਵੀ ਲੈਣ ਉਹ ਵੀ ਸਾਰੇ ਖਰਾਬ ਹੋ ਗਏ ਮੈਂ ਕੀ ਕਰਾਂ ਦੱਸੋ ਰਜਾਈਆਂ ਸਭ ਕੁਝ ਖਰਾਬ ਹੋ ਗਏ ਮੇ ਬੈੱਡ ਖਰਾਬ ਹੋ ਗਏ ਮੇ ਹੈ ਅੰਦਰ ਮੈਂ ਲਗਾ ਬਣੇ ਸੱਪ ਆ ਗਿਆ ਹੈ ਉਹ ਸੱਪ ਨੂੰ ਕੋਲ ਮੈਂ ਮਸਾਂ ਪੱਤਿਆ ਪਾਣੀ ਪਾਣੀ ਅੰਦਰ ਉਹ ਸੱਪ ਲੁੱਭਾ ਬੜੀ ਮੁਕਾ ਲੱਭਿਆ ਤੇ ਮੈਂ ਉਹਨੂੰ ਉਹ ਬੜੀ ਮੁਕਾ ਕਾਬੂ ਕੀਤਾ ਸੱਪ ਪਾਣੀ ਬਕਿਆ ਪੂਰੇ पानी मैं जिदा तो मत दे। शुर देख रहा घरों का पानी क्या सप्प भी आ गए बड़ी बचे सप्प को दुकानदार भी इतने कपड़े ले, ले सारे बया के तो सारे बर्बाद हो गए मैं सीढ़ीदार बता मैं पानी जरा जी चाली घर जे पिंड महल भी इतना सो पानी जिन्ना भी सारा इत पिछड़ भी एस एफ सरना पानी इतना इसे नुक्र च पानी आया पानी का हल करिए मिट्टी लैके बन मारा उधर बन मारी उ रुढ़ जाए बड़ा औखा कम है अब तक मैं दौ बजे उठेगा दौ बजे का मैं पानी को इधर क्डा इधर क्डा पिछुआ इन्ना कानी आया हल ही नहीं रिहा ਮੰਗ ਕੇ ਆ ਵੀ ਹੰ ਮੇਰਾ ਪਾਣੀ ਦਾ ਹੱਲ ਹੋਣਾ ਚਾਹੀਦਾ। ਸੂਏ ਪੀ ਜੋ ਵੀ ਆ ਸੂਆ ਸੂਆ ਪਾਣੀ ਵੀ ਟੁੱਟਿਆ ਸਾਰਾ ਉਹ ਵੀ ਸਾਰਾ ਹੀ ਆ ਗਿਆ ਅੰਦਰ ਇੱਧਰ। ਮੇਰਾ ਨਾਮ ਉਮੇਸ਼ ਕੁਮਾਰ ਦਾ। ਇਹ ਮੈਂ ਪਿੰਡ ਤਰਿਆਲ ਦਾ ਵਾਹ ਹੈਗਾ। ਦੇਖੋ ਜੀ ਸਾਡੇ ਇੱਥੇ ਚੋਂ ਦੇ ਨਾ ਪਾਣੀ ਆਇਆ। ਇਹ ਸੂਏ ਦਾ ਪਾਣੀ ਆਇਆ। ਜਿੰਨਾ ਵੀ ਆ ਸਾਰਾ ਸੂਏ ਦਾ ਪਾਣੀ ਸਾਡੇ ਘਰਾਂ ਚ ਪਾਣੀ ਵੜ ਗਿਆ। ਸਾਨੂੰ ਦੀਸ਼ੀ ਸਾਹਿਬ ਨੂੰ ਤੇ ਮੈਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਸਾਡਾ ਹੱਲ ਕਰੋ। ਆਪਾਂ ਬਹੁਤ ਬਣ ਹੋ ਗਿਆ। ਜਿੰਨੀ ਵਾਰ ਵਰਖਾ ਹਫੇ ਤਿੰਨ ਵਾਰ ਵਰਖਾ ਤਿੰਨ ਵਾਰੀ ਪਾਣੀ ਸਾਰਾ ਹਰੇ ਘਰਾਂ ਜਾ ਜਾਂਦਾ ਪੂਰਾ ਸੂਆ ਟੁੱਟ ਕੇ ਟੁੱਟ ਕੇ ਪੂਰਾ ਪਾਣੀ ਵਿੱਚ ਪਹਿਲੀਆਂ ਦੇ ਵਿੱਚ ਪਾਣੀ ਪੂਰਾ ਹੋਇਆ ਵਿੱਚ ਬੰਦਾ ਕੀ ਕਰੇ ਪਰੇਸ਼ਾਨ ਹੋ ਗਿਆ ਆਪਾਂ ਪਾਣੀ ਕੱਢ ਕੱਢ ਕੇ ਕਿੰਨਾ ਕ ਨੁਕਸਾਨ ਆ ਥੋੜਾ ਬਈ ਬਹੁਤ ਨੁਕਸਾਨ ਹੋ ਗਿਆ ਬੈੱਡਾਂ ਦਾ ਪਾਣੀ ਚੱਲ ਗਿਆ ਅੰਦਰ ਪੂਰਾ ਪਾਣੀ ਹੋ ਗਿਆ ਅੰਦਰ ਪਾਣੀ ਪਾਣੀ ਹੋ ਗਿਆ ਕਮਰਿਆਂ ਦੇ ਵਿੱਚ ਅਲਮਾਰੀਆਂ ਦੇ ਵਿੱਚ ਕੱਪੜੇ ਭਰੋ ਗਿਆ ਪਾਣੀ ਨਾਲ ਸੋਫੇ ਭਰੋ ਗਿਆ ਬੈੱਡ ਭਰੋ ਗਿਆ ਸਭ ਕੁਝ ਪਾਣੀ ਪਾਣੀ ਹੋ ਗਿਆ ਅੰਦਰ ਵੀ ਕੀ ਕਰੀਏ ਆਪਾਂ ਕੀ ਮੰਗ ਕਰਨਾ ਚਾਹੁੰਦੇ ਸਰਕਾਰ ਨੂੰ ਸਾਡੀ ਇਹੀ ਮੰਗ ਹੈ ਕਿ ਸਿਰ ਹੱਲ ਕਰੋ ਸ ਇਹ ਜਿੰਨਾ ਪਾਣੀ ਸੂਵੇ ਦਾ ਸਾਰਾ ਆਂਦਾ ਹੈ ਕੁਝ ਬੰਦੇ ਉੱਥੇ ਸੂਵਾ ਤੋੜਦੇ ਆ ਤੋੜਨ ਦੇ ਕਾਰਨ ਵੀ ਜਿਹੜਾ ਸਾਰਾ ਪਾਣੀ ਇੱਥੇ ਆ ਜਾਂਦਾ ਹੈ ਚਰਨਾਹ ਹੋ ਰਹੀ ਹੈ ਇਹ ਖਰਿਆ ਚੌਂਕ ਚ ਰਹਿਣਾ ਥੱਲੇ ਵੀ 12 ਤਰੀਕ ਨੂੰ ਇਸੇ ਤਰ੍ਹਾਂ ਪਾਣੀ ਆਇਆ ਸੀ ਮੇਰੇ ਘਰ ਬੜੇ ਪਾਣੀ ਸਾਰੇ ਮੇਰੇ ਮੇਰੇ ਡਾਕੂਮੈਂਟ ਮੇਰੇ ਫਰਿਸ਼ ਮੇਰਾ ਸਾਰਾ ਸਲੂਕ ਖਰਾਬ ਹੋ ਗਿਆ ਔਰ ਮੈਂ ਕਾਲ ਕੀਤੀ ਆਈਏ ਤੇ ਇਸ ਕਾਲ ਕੀਤੀ ਐਕਸ਼ਨ ਮੰਡੀ ਰੋਡ ਤੇ ਮੇਰਾ ਫੋਨ ਨਹੀਂ ਚੁੱਕਿਆ ਫਿਰ ਉਹਨਾਂ ਕੋਲ ਪੇ ਗਿਆ ਆਪਣਾ ਮਤਲਬ ਐਜੰਟ ਗਿਆ ਉਹਨੂੰ ਮੈਂ ਦੱਸਿਆ ਸਾਰਾ ਕਿ ਦਿੱਕਲੀ ਕੀ ਹੋ ਰਿਹਾ ਜਿੱਦਾਂ ਐਂ ਕਹਿੰਦਾ ਠੀਕ ਹੈ ਮੈਂ ਐਕਸ਼ਨ ਲਊਗਾ ਫਿਰ ਮੈਂ ਐਕਸ਼ਨ ਨੂੰ ਫੋਨ ਕੀਤਾ ਨੋਕਲ ਵਾਲੀ ਉਹ ਉੱਨੀ ਨੇੜੇ ਵਿੱਚ ਆਈ ਸੀ ਮੈਂ ਉਹਨੂੰ ਦੱਸਿਆ ਕਿ ਸਾਰਾ ਪਾਣੀ ਲੁੱਗਦਾ ਹੈ ਤੇ ਸੁੰਗਰੀਏ ਪੁਣੀ ਹੈ ਇਹ ਖਲਾਓ ਕਹਿੰਦਾ ਜੀ ਇੱਥੇ ਕੋਈ ਪੁਣੀ ਪਾਣੀ ਨਹੀਂ ਹੈ ਜੀ ਇਹ ਸਰਕੀਰੀਆ ਡਾਉਣੀ ਹੋਈ ਜੀ ਨਾਲ ਸਰਕੀਰੀ ਕੋਰ ਵੀ ਆ ਤੇ ਪਾਣੀ ਪਾਣੀ ਨਿਕਲ ਗਿਆ ਅੱਜ ਹਾਲਾਤ ਦੇਖੋ ਕੀ ਬਣੇ ਨੇ ਅੱਜ ਮੇਰਾ ਇਹਨਾਂ ਨੁਕਸਾਨ ਤੀਜੀ ਵਾਰੀ ਮੇਰਾ ਨੁਕਸਾਨ ਹੋਇਆ ਔਰ ਇਹ ਮੰਡੀ ਬੋਰਡ ਦੀ ਵਜ੍ਹਾ ਕਰਕੇ ਹੋਇਆ ਹੈ। ਉਹ ਇਹ ਕਿਸੇ ਦੀ ਸੁਣਦੇ ਨਹੀਂ, ਛੜਕਾਂ ਬਣਦੀਆਂ, ਲੋਕਾਂ ਦੀ ਸੁਵਿਧਾ ਵਾਸਤੇ ਬਣਦੀਆਂ, ਨਾ ਕਿ ਲੋਕਾਂ ਨੂੰ ਖਾਲ ਪਰ ਜਾਣ ਵਾਸਤੇ ਬਣਦੀਆਂ। ਪਿਛਲੇ 2015 ਤੋਂ ਇਹ ਸਮੱਸਿਆ ਹੈ। 2015 ਤੋਂ ਇਸ ਮੰਡੀ ਬੋਰਡ ਮਹਿਪੇ ਦਾ ਪਿੱਟੇ ਸਫਾ ਕਰ ਰਹੇ ਆ। ਲੇਕਿਨ ਇਹ ਇਹਨਾਂ ਦੇ ਕੰਮ ਤੇ ਜੂਣੀ ਦੀ ਤੇ ਤਕਸ਼ਾਈ ਕਰਦੇ ਆ। ਹਰ ਇੱਕ ਨਾਲ ਤਕਸ਼ਾਈ ਕਰਦੇ ਆ। ਜਦੋਂ ਕੋਈ ਆਂਦਾ ਹੈ ਤੇ ਉਹ ਕਹਿੰਦੇ ਕਿ ਉਹ ਇਹਨੂੰ ਤਕਲੀਫ ਹੈ, ਹੋਰ ਕਿਸੇ ਨੂੰ ਕੋਈ ਤਕਲੀਫ ਨਹੀਂ ਹੈ। ਨਾ ਹੀ ਹੋਰ ਕੋਈ ਬੋਲਦਾ। ਉਹ ਹੋਰ ਜਿਹੜੇ ਨਾ ਉਹ ਬੰਦੇ ਕੁਝ ਵੀ ਸੇ ਗੱਲਾਂ ਕਰਦੇ ਆ ਲੇਕਿਨ ਜਿਲੇ ਕੋਈ ਅਫਸਰ ਆਂਦਾ ਸਾਹਮਣੇ ਕੋਈ ਸਹੀ ਪੋਜੀਸ਼ਨ ਨਹੀਂ ਦੱਸਦੇ ਨਾਲੋਂ ਅੱਜ ਮੇਰੇ ਇੰਨਾ ਨੁਕਸਾਨ ਹੋਇਆ ਜੀ ਅੱਜ ਸਾਰਾ ਮਤਲਬ ਪਾਣੀ ਆਇਆ ਉੱਪਰੋਂ ਸਾਰਾ ਉੱਪਰੋਂ ਜਗਿਆਲ ਤੱਕ ਪਾਣੀ ਇੱਥੇ ਆਂਦਾ ਹੈ ਬੀਐਸਐਫ ਦਾ ਪਾਣੀ ਇੱਥੇ ਆਂਦਾ ਹੈ ਆਰਮੀ ਦਾ ਪਾਣੀ ਇੱਥੇ ਆਂਦਾ ਹੈ ਔਰ ਇਹੇ ਗੱਲਾਂ ਅਸੀਂ ਮੈਕਮਲ ਸਮਝਾਈਆਂ ਹਿਊਮਨ ਰਾਈਟ ਕਮਿਸ਼ਨ ਜੀ ਨਾਲ ਲਿਖ ਕੇ ਦਿੱਤਾ ਕਿ ਅਸੀਂ ਜੇ ਹੁਣ ਦੁਬਾਰਾ ਪਾਣੀ ਆਏਗਾ ਕਿ ਅਸੀਂ ਇਹਦਾ ਪਾਣੀ ਦਾ ਹੱਲ ਕਰਾਂਗੇ ਇਸੇ ਮਤਲਬ ਪ੍ਰੋਬਲਮ ਵਿੱਚ ਮੈਂ ਉਹਨੂੰ ਸੱਦਿਆ ਸੀ ਐਕਸ਼ਨ ਨੂੰ ਲੇਕਿਨ ਉਹਨਾਂ ਨੂੰ ਗਲਤ ਕਰ ਜਾਏ ਉਹਨੂੰ ਧਮਕੀ ਦੇ ਕੇ ਚਲਾ ਗਿਆ ਇਥੇ ਕੁਝ ਨਹੀਂ ਹੋ ਸਕਦਾ ਕੱਬ ਮੇ ਕਿਹਾ ਉਹਨੂੰ ਪਾਣੀ ਆਉਦਾ ਨਹੀਂ ਕੋਈ ਕੋਈ ਨਹੀਂ ਆ ਸਕਦਾ ਪਾਣੀ ਉਹਨ ਦੱਸੋ ਤੁਸੀਂ ਕੀ ਪੋਜੀਸ਼ਨ ਹੈ ਮੇਰੀ ਮੈਂ ਕਿੱਥੇ ਜਾਵਾਂ ਕਿੰਨੂੰ ਮੈਂ ਮੈਂ ਹੀ ਮੰਗ ਕਰਨਾ ਚਾਹੁੰਦਾ ਕਿ ਇਹ ਜਿਹੜੀ ਸੜਕਾਂ ਨੇ ਜੋ ਵੀ ਸੜਕ ਬਣਦੀਆਂ ਇਹਦੇ ਇੰਦੇ ਛੇਕੇ 'ਚ ਲਿਖਿਆ ਹੈ ਕਿ ਪਹਿਲੇ ਬੀਡ ਰੂਟ ਕਰਨੀ ਹੈ ਪਹਿਲੇ ਸਾਰਾ ਮਟੀਰੀਅਲ ਚੁਕਣਾ ਫਿਰ ਉਹਦੇ ਤੇ ਦੁਬਾਰਾ ਨੂੰ ਸੈਂਥਿੰਗ ਕਰਨੀ ਹੈ ਇਹ ਕੁਝ ਨਹੀਂ ਦਿੱਤਾ ਇਹਨਾਂ ਨੂੰ ਦੋ ਬਾਰੇ ਰੋਡ ਚੁੱਕਿਆ ਦੋ ਦੋ ਫੁੱਟ ਰੋਡ ਚੁੱਕ ਕੇ ਸਾਰੇ ਜਿਹੜੇ ਗਰੀਬ ਕਰ ਮੇਨਾਂ ਨੇ ਹੋਰ ਵੀ ਤਰੀਬ ਕਰਾਂਗੇ ਨੇ ਜਿਹੜੇ ਬੋਲ ਨਹੀਂ ਸਕਦੇ ਜਿਹਨੇ ਕਦੇ ਅੱਗੇ ਵਿੱਚ ਜਾ ਨਹੀਂ ਸਕਦੇ ਉਹ ਬਜਾਰੇ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਮੈਂ ਇਹ ਚਾਹਣਾ ਹੈ ਕਿ ਇਸ ਸੜਕ ਨੂੰ ਔਰ ਜਿਹੜੀ ਇਹ ਚੌਕ ਹੈ ਇਹਨੂੰ ਖੁੱਲਾ ਕੀਤਾ ਜਾਏ ਜਿਨ੍ਹਾਂ ਦੀ ਨਿਯਾਜ਼ ਕਬਜੇ ਕਿਤਨੇ ਨਿਯਾਜ਼ ਕਬਜੇ ਹਟਾਏ ਜਾਣ ਜਿਹੜੀ ਇੱਥੇ ਪੁਲਿਸੀ 2007 ਦੀ ਬਣੀ ਸੀ ਉਸ ਪੁਲਿਸ ਨੂੰ ਭਾਲ ਕੀਤਾ ਜਾਏ ਔਰ ਇਹ ਲੋਕਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਉਹਨੂੰ ਨਾ ਹੋਣ ਦਿੱਤਾ ਜਾਏ ਅੱਗੇ ਵੀ ਬੜੀ ਬੜੀ ਮਿਹਰਬਾਨੀ ਹੋਵੇਗੀ Providing a wide range of professional courses with 100% placement assistance. We are Sri Sai Group of Institutes.